ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ punjab ਵਾਸੀਓ। ਅੱਜ ਇੱਕ ਗੱਲ ਸਾਰੇ ਚੈਨਲਾਂ ਤੇ ਚੱਲ ਰਹੀ ਹੈ ਕਿ ਕਾਂਗਰਸ ਦੇ ਕਾਫੀ ਬੁਲਾਰੇ ਬੋਲ ਰਹੇ ਹੈ ਕਿ ਜਿਹੜੀ ਥ੍ਰੈਟ ਦੀ ਕਾਲ ਆਈ ਹੈ ਸੁਖਜਿੰਦਰ ਰੰਧਾਵਾ ਜੀ ਦੇ ਬੇਟੇ ਨੂੰ, ਉਹਦੇ ਉੱਤੇ ਤੇ ਬਿਲਕੁਲ ਅਗਰ ਕਿਸੇ ਨੇ ਵੀ ਕ੍ਰਿਮੀਨਲ ਨੇ ਕੋਈ ਥ੍ਰੈਟ ਦਿੱਤੀ ਹੈ, ਆਮ ਆਦਮੀ ਪਾਰਟੀ ਦੀ, ਮਾਨ ਸਾਹਿਬ ਦੀ, punjab ਦੀ ਸਰਕਾਰ ਉਹਨੂੰ ਬਖਸ਼ੇਗੀ ਨਹੀਂ। ਕਿਸੇ ਵੀ ਬੰਦੇ ਨੂੰ ਅਗਰ ਕਿਸੇ ਨੇ ਕੋਈ ਕ੍ਰਿਮੀਨਲ ਧਮਕੀ ਦਿੱਤੀ ਹੈ ਜਾਂ ਕ੍ਰਿਮੀਨਲ ਐਕਸ਼ਨ ਲਿਆ, ਉਸ ਬੰਦੇ ਨੂੰ ਬਖਸ਼ਿਆ ਨਹੀਂ ਜਾਏਗਾ, ਚਾਹੇ ਉਹ ਸੁਖਜਿੰਦਰ ਰੰਧਾਵਾ ਜੀ ਦੇ ਬੇਟੇ ਨੂੰ ਧਮਕੀ ਦਿੱਤੀ ਹੈ, ਚਾਹੇ ਕਿਸੇ ਆਮ ਆਦਮੀ ਨੂੰ। punjab ਸਰਕਾਰ, ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, 24 ਘੰਟੇ ਦੇ ਵਿੱਚ ਵਿੱਚ ਐਕਸ਼ਨ ਹੁੰਦਾ ਹੈ। ਅਸੀਂ ਕਿੰਨੇ ਹੀ ਘਟਨਾਵਾਂ ਦੇਖ ਚੁੱਕੇ ਹਾਂ। 1500 ਤੋਂ ਵੱਧ ਜਿਹੜੇ ਕ੍ਰਿਮੀਨਲਸ ਹੈ, ਗੈਂਗਸਟਰਸ ਹੈ, ਗ੍ਰਿਫਤਾਰ ਕੀਤੇ ਜਾ ਚੁੱਕੇ ਹੈ। 300 ਤੋਂ ਵੱਧ ਇਹਨਾਂ ਦੇ ਮੋਡਿਊਲਸ ਨਸ਼ਟ ਕੀਤੇ ਜਾ ਚੁੱਕੇ ਹੈ। 500 ਤੋਂ ਵੱਧ ਹਥਿਆਰ ਜ਼ਬਤ ਕੀਤੇ ਜਾ ਚੁੱਕੇ ਹੈ। 64 ਤੋਂ ਵੱਧ ਇਨਕਾਊਂਟਰ ਹੋ ਚੁੱਕੇ ਹੈ। ਤਿੰਨ ਗੈਂਗਸਟਰਸ ਦੀ ਇਨਕਾਊਂਟਰ ਦੇ ਵਿੱਚ ਮੌਤ ਹੋਈ ਹੈ। ਸੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ punjab ਦੇ ਲੋਕਾਂ ਦੀ ਸੁਰੱਖਿਆ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਔਰ ਸੁਖਜਿੰਦਰ ਰੰਧਾਵਾ ਜੀ ਦੇ ਬੇਟੇ ਨੂੰ ਅਗਰ ਧਮਕੀ ਆਈ ਹੈ, ਅਸੀਂ ਉਹਦੀ ਵੀ ਪੂਰੀ ਨਿੰਦਾ ਕਰਦੇ ਹਾਂ। ਪਰ ਨਾਲ ਦੀ ਨਾਲ ਮੈਂ ਇਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਜਦੋਂ ਪਹਿਲਾਂ ਅਕਾਲੀ ਭਾਜਪਾ ਦੀ ਸਰਕਾਰ ਸੀ, ਇੱਕ ਪੁਲਿਸ ਆਫੀਸਰ ਦੀ ਰਿਪੋਰਟ ਸੀ ਕਿ 52 ਗੈਂਗਸਟਰ ਗਰੁੱਪ ਪੈਦਾ ਕੀਤੇ ਗਏ ਜਾਂ ਪੈਦਾ ਹੋਏ। ਮੈਨੂੰ ਅੱਜ ਤੋਂ 5 ਸਾਲ ਪਹਿਲਾਂ ਦਾ ਬਜਟ ਸੈਸ਼ਨ ਯਾਦ ਹੈ, ਜਦੋਂ ਕਾਂਗਰਸ ਦੀ ਸਰਕਾਰ ਸੀ, ਵਿਧਾਨ ਸਭਾ ਦੇ ਵਿੱਚ ਸ਼ਰੇਆਮ ਇਲਜ਼ਾਮ ਲੱਗੇ ਸੀ ਕਿ ਜਿਹੜਾ ਜੱਗੂ ਭਗਵਾਨਪੁਰੀਆ ਹੈ, ਜਿਹਦੇ ਵੱਲੋਂ ਹੁਣ ਥ੍ਰੈਟ ਦੀ ਗੱਲ ਕੀਤੀ ਜਾ ਰਹੀ ਹੈ, ਉਹਦੀ ਪੁਸ਼ਤ ਪਨਾਹੀ ਸਰਦਾਰ ਸੁਖਜਿੰਦਰ ਜੀ ਰੰਧਾਵਾ ਤੇ ਉਹਨਾਂ ਦੇ ਬੇਟੇ ਕਰਦੇ ਆ। ਜੱਗੂ ਭਗਵਾਨਪੁਰੀਆ ਉਦੋਂ ਜੇਲ੍ਹ ਦੇ ਵਿੱਚ ਕੇਕ ਕੱਟਦਾ ਸੀ, ਜਨਮ ਦਿਨ ਮਨਾਉਂਦਾ ਸੀ, ਜਦੋਂ ਸੁਖਜਿੰਦਰ ਰੰਧਾਵਾ ਜੀ ਤੁਸੀਂ ਜੇਲ੍ਹ ਮੰਤਰੀ ਸੀ ਔਰ ਤੁਹਾਡੇ ਇਲਾਕੇ ਦਾ ਹੈ ਉਹ। ਉਹਦੀ ਮਾਤਾ ਨੂੰ ਪੰਚਾਇਤ ਮੈਂਬਰ ਬਣਾਇਆ ਗਿਆ ਸੀ ਤੁਹਾਡੇ ਵੱਲੋਂ ਤੇ ਸਾਰੀ ਪੰਚਾਇਤ ਰਿਜ਼ਰਵ ਕਰ ਦਿੱਤੀ ਗਈ ਸੀ ਸਾਰੀ। ਪਹਿਲੀ ਵਾਰ ਹੋਇਆ ਸੀ punjab ਦੇ ਵਿੱਚ ਤੇ ਸ਼ਰੇਆਮ ਐਲੀਗੇਸ਼ਨ ਲੱਗੇ ਸੀ। ਇੱਕ ਪਰਿਵਾਰ ਦੇ ਉੱਤੇ ਗੋਲੀਬਾਰੀ ਹੋਈ ਸੀ, ਉਹਨਾਂ ਨੇ ਵੀ ਸ਼ਰੇਆਮ ਐਲੀਗੇਸ਼ਨ ਲਾਏ ਸੀ। ਤੇ ਹੁਣ ਵੀ ਜਦੋਂ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਕਤਲ ਹੋਇਆ ਤੇ ਉਹਨਾਂ ਦੇ ਪਰਿਵਾਰ ਵੱਲੋਂ ਤੁਹਾਡੇ ਤੇ ਇਲਜ਼ਾਮ ਲਗਾਏ। ਸੋ ਆਪਣੀ ਜਿਹੜੀ ਰਾਜਨੀਤੀ ਆ, ਉਹਨੂੰ ਸਵੱਛ ਕਰਨਾ ਵੀ ਜ਼ਰੂਰੀ ਹੈ। ਕ੍ਰਿਮੀਨਲ ਕਦੇ ਕਿਸੇ ਦਾ ਨਹੀਂ ਹੁੰਦਾ, ਗੈਂਗਸਟਰ ਕਦੇ ਕਿਸੇ ਦਾ ਨਹੀਂ ਹੁੰਦਾ। ਭੀੜੀ ਥੱਲੇ ਵੀ ਥੋੜਾ ਜਿਹਾ ਸੋਟਾ ਮਾਰਨਾ ਜ਼ਰੂਰੀ।